ਹਾਂਜੀ ਫੇਸਬੁੱਕ ਫੈਮਿਲੀ, ਕਿਵੇਂ ਹੋ ਜੀ? ਤੇ ਹਾਂਜੀ, ਤੇ ਕੱਲ ਇੱਕ ਭੈਣ ਦਾ ਮੈਨੂੰ ਆਇਆ ਸੀ ਫੋਨ ਬਾਹਰੋਂ, ਤੇ ਭੈਣ ਕਹਿੰਦੀ ਜਦੋਂ ਚੌਲ ਚੂਲ ਬਣਾਉਣੇ ਹੁੰਦੇ ਆ ਤਾਂ ਤੁਸੀਂ ਉਦੋਂ ਬਲੌਗ ਪਾ ਦਿਆ ਕਰੋ ਬਣਾ ਕੇ, ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਕੋਈ ਚੀਜ਼ ਬਣਾਉਣੇ ਹੁੰਦੇ ਆ ਜਾਂ ਖਾਣੇ ਬਣਾ ਕੇ ਆਪ, ਤੇ ਵੀਡੀਓ ਸ਼ੇਅਰ ਕਰਿਆ ਕਰੋ ਸਾਰਿਆਂ ਨਾਲ, ਵੀਡੀਓ ਪਾਇਆ ਕਰੋ ਵੀ ਸਾਨੂੰ ਬਹੁਤ ਚੰਗਾ ਲੱਗਦਾ। ਤੇ ਅੱਜ ਆਪਾਂ ਬਣਾਉਣ ਲੱਗੇ ਆ ਚੌਲ, ਤੇ ਬਲੌਗ ਨੂੰ ਪੂਰਾ ਐਂਡ ਤੱਕ ਵੇਖਿਓ। ਤੇ ਆਪਾਂ ਚੌਲ ਬਣਾਉਣੇ ਆ ਤੇ ਸਾਰੀ ਵੀਡੀਓ ਪਾਵਾਂਗੇ ਤੁਹਾਡੇ ਨਾਲ, ਸਾਰੀ ਵੀਡੀਓ ਸ਼ੇਅਰ ਕਰਾਂਗੇ। ਇੱਧਰ ਆਪਣੇ ਪਿਆਜ਼ ਕੱਟੇ ਪਏ ਆ, ਤੇ ਚੌਲ ਖਾਣ ਵਾਲੇ ਮੈਂ ਤੇ ਜਗਮੀਤ ਹੀ ਆ, ਅਸੀਂ ਬਾਹਲੇ ਨਹੀਂ ਬਣਾਉਣੇ, ਆਏ ਨਾ ਕਹਿ ਦੇਵੇ ਇੰਨੇ ਕੁ ਚੌਲਾਂ ਦਾ ਕੀ ਬਣਾਉਣ ਲੱਗੇ ਸੀ। ਤੇ ਚਲੋ ਜੀ, ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆ ਵੀਡੀਓ, ਬਲੌਗ ਨਾਲ ਬਣੇ ਰਹੋ, ਠੀਕ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਇੱਧਰ ਰੱਖ ਲਈਏ ਪਤੀਲੀ। ਕੜਾਹੀ ਮੈਨੂੰ ਥਿਆਈ ਨਹੀਂ, ਪਤਾ ਨਹੀਂ ਉੱਥੇ ਹੀ ਹੋਊਗੀ ਅੰਦਰ ਹੀ ਕਿਤੇ। ਇਹਨੂੰ ਆਪਾਂ ਕਰਾਂਗੇ ਵਾਸ਼ ਪਾਣੀ ਵਧੀਆ ਨਾਲ, ਤੇ ਪਾਣੀ ਆਪਣਾ ਕੈਨੀ 'ਚ ਲਿਆ ਕੇ ਰੱਖਿਆ ਹੁੰਦਾ, ਕਿਉਂਕਿ ਆਪਾਂ ਘਰ ਦਾ ਪਾਣੀ ਵਰਤਦੇ ਨਹੀਂ, ਪਾਣੀ ਅਸੀਂ ਬਾਹਰੋਂ ਲੈ ਕੇ ਆਉਂਦੇ ਹੁੰਦੇ ਹਾਂ ਪੀਣ ਨੂੰ। ਤੇ ਇੱਧਰ ਆਪਾਂ ਪਤੀਲੀ ਲਈ ਧੋ, ਵੈਸੇ ਤਾਂ ਮਾਂਜ ਕੇ ਰੱਖੀ ਸੀ। ਤੇ ਹੁਣ ਆਪਾਂ ਕਰਾਂਗੇ ਗੈਸ ਔਨ, ਤੇ ਫਿਰ ਲਾਵਾਂਗੇ ਇਹਨਾਂ ਨੂੰ ਤੜਕਾ। ਤੜਕਾ ਲਾਵਾਂਗੇ ਆਪਾਂ ਰਿਫਾਇੰਡ ਦਾ, ਕਿਉਂਕਿ ਅਸੀਂ ਰਿਫਾਇੰਡ ਹੀ ਵਰਤਦੇ ਹਾਂ। ਤੇ ਇੱਧਰ ਆਪਾਂ ਪਿਆਜ਼ਾਂ 'ਚ ਪਾ ਲਿਆ ਪਾਣੀ, ਪਿਆਜ਼ ਆਪਾਂ ਧੋ ਕੇ ਤੇ ਇਹਨਾਂ ਦਾ ਲਾਵਾਂਗੇ ਤਕੜਾ, ਠੀਕ ਆ। ਤੇ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਇੱਧਰ ਹੋ ਗਈ ਪਤੀਲੀ ਗਰਮ, ਤੇ ਆਪਾਂ ਇਹਦੇ 'ਚ ਪਾਉਣ ਲੱਗੇ ਹਾਂ ਰਿਫਾਇੰਡ। ਰਿਫਾਇੰਡ ਆਪਾਂ ਪਾਵਾਂਗੇ ਥੋੜਾ ਜਿਹਾ, ਕਿਉਂਕਿ ਬਾਹਲੇ ਨਾਲ ਮੁੜ ਕੇ ਨਾ ਬਾਹਲੇ ਉਹ ਹੋ ਜਾਂਦੇ ਚੌਲ, ਤਲੇ ਜਿਹੇ ਬਾਹਲੇ ਹੋ ਜਾਂਦੇ ਆ, ਫਿਰ ਖਾਧੇ ਨਹੀਂ ਜਾਂਦੇ, ਔਖੇ ਹੋ ਜਾਂਦੇ ਖਾਣੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ, ਤੇ ਜੀਰਾ ਪਾਉਂਗੀ ਮੈਂ ਥੋੜਾ ਜਿਹਾ, ਇਹਨੂੰ ਵਾਸ਼ ਕਰਕੇ ਜੀਰੇ ਨੂੰ, ਕਿਉਂਕਿ ਜੀਰਾ ਭਲਾ ਕਿਵੇਂ ਵੀ ਆਪਾਂ ਨੂੰ ਚੰਗਾ ਹੀ ਹੁੰਦਾ, ਫਿਰ ਵੀ ਇਹਨੂੰ ਵਾਸ਼ ਕਰ ਲੈਣਾ ਚਾਹੀਦਾ। ਚਾਹੇ ਆਪਾਂ ਇਹਨੂੰ ਚਾਹ ਪੋਣੀ 'ਚ ਪਾ ਕੇ ਵੀ ਕਈ ਕਰ ਸਕਦੀਆਂ ਬੀਬੀਆਂ, ਜੇ ਨਹੀਂ ਪਤਾ ਲੱਗਦਾ ਵੀ ਹਾਂ ਕਿਵੇਂ, ਕਈਆਂ ਨੂੰ ਐ ਹੁੰਦਾ ਵੀ ਕਿਵੇਂ ਵਾਸ਼ ਕਰੀਏ ਇਹਨੂੰ, ਤੇ ਚਾਹ ਪੋਣੀ ਦੇ ਵਿੱਚ ਪਾ ਕੇ ਇਹਨੂੰ ਕਰ ਸਕਦੇ ਆ ਤੁਸੀਂ ਥੋੜਾ ਜਿਹਾ ਪਾਣੀ ਪਾ ਕੇ। ਤੇ ਜੇ ਨਹੀਂ ਤਾਂ ਫਿਰ ਇਸ ਤਰ੍ਹਾਂ ਇਹਨੂੰ ਡੱਬੇ ਦੇ ਭਾਂਡੇ 'ਚ ਕਿਸੇ 'ਚ ਪਾ ਕੇ, ਹਨਾ, ਕੌਲੀ ਭਾਂਡੇ 'ਚ ਕਿਸੇ 'ਚ ਵੀ, ਤੇ ਤੁਸੀਂ ਇਸ ਤਰ੍ਹਾਂ ਇਹਨਾਂ ਨੂੰ ਇਹਨੂੰ ਕਰ ਸਕਦੇ ਹੋ ਵਾਸ਼। ਤੇ ਹੁਣ ਆਪਾਂ ਜੀਰਾ ਦੇਵਾਂਗੇ ਪਾ, ਕਿਉਂਕਿ ਜੀਰੇ ਨਾਲ ਬਹੁਤ ਵਧੀਆ ਬਣਦੇ ਆ ਚੌਲ, ਮੈਨੂੰ ਬਹੁਤ ਵਧੀਆ ਲੱਗਦੇ ਜੀਰੇ ਵਾਲੇ ਚੌਲ। ਦੇਖੋ ਕਿਵੇਂ ਕਰਦਾ ਤੜਕਾ ਸਰ ਸਰ। ਤੇ ਜੀਰਾ ਪਾਉਣ ਤੋਂ ਬਾਅਦ ਆਪਾਂ ਪਾ ਦਿਆਂਗੇ ਜੀ ਚੌਲ, ਆ ਸੌਰੀ ਗੰਢੇ। ਚੱਕੋ ਜੀ, ਗੰਢੇ ਵੀ ਦਿੱਤੇ ਆਪਾਂ ਪਾ। ਤੇਲ ਹੋ ਗਿਆ ਸੀ ਗਰਮ। ਚੱਕੋ ਬਈ।
ਤੜਕਾ ਜਾਂਦਾ ਆਪਣਾ ਬਣੇ ਤੇ ਉਹ ਤੋਂ ਬਾਅਦ ਚ ਆਪਾਂ ਪਾ ਦਾਂਗੇ ਇਹਦੇ ਵਿੱਚ ਨਮਕੀਨ ਤੇ ਨਾਲ ਹੀ ਪਾ ਦਾਂਗੇ ਆਪਾਂ ਚੌਲ। ਚੌਲ ਪਾ ਕੇ ਢੱਕ ਦਾਂਗੇ ਪਲੇਟ ਨਾਲ ਤੇ ਜਦੋਂ ਬਣ ਗਏ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਵੀਡੀਓ ਜੀ ਅੱਗੇ ਵੀ। ਲਓ ਜੀ, ਚੌਲ ਲੱਗੇ ਆਪਾਂ ਪਾਉਣ, ਤੜਕਾ ਆਪਣਾ ਹੋ ਗਿਆ ਰੈਡੀ ਤੇ ਚੌਲ ਆਪਾਂ ਚੰਗੀ ਤਰ੍ਹਾਂ ਧੋ ਲਏ ਸੀਗੇ ਤੇ ਹੁਣ ਆਪਾਂ ਚੌਲ ਡੋਲੀਆਂ 'ਚ ਧੋਤੇ ਖੁੱਲੇ ਪਾਣੀ 'ਚ, ਚੌਲ ਆਪਾਂ ਦਿੱਤੇ ਪਾ। ਇਹ ਕੁੱਕਰਾਂ ਵਾਲੇ ਚੌਲ ਨਹੀਂ ਗੇ, ਦੂਜੇ ਚੌਲ ਹੀ ਆ, ਕੱਚੇ ਚੌਲ ਜਿਨ੍ਹਾਂ ਨੂੰ ਕਹਿ ਦਿੰਦੇ ਆ। ਅਸੀਂ ਉਹ ਨਹੀਂ ਬਣਾਉਂਦੇ ਹੁੰਦੇ ਜਿਹੜੇ ਕੁੱਕਰਾਂ ਕਾਕਰਾਂ 'ਚ ਬਣਦੇ ਆ, ਮੈਨੂੰ ਉਹ ਵਧੀਆ ਨਹੀਂ ਲੱਗਦੇ। ਉਹਨਾਂ 'ਚੋਂ ਤਾਂ ਸਮੈਲ ਜਿਹੀ ਆਉਣੋਂ ਨਹੀਂ ਹਟਦੀ, ਸੈਲਰ ਜੇ ਦੀ ਹੋਰ ਹੀ ਸਮੈਲ ਜਿਹੀ ਆਈ ਜਾਊ ਤੇ ਨਾ ਉਹ ਕੱਚੜੇ ਜਿਹੇ ਰਹਿ ਜਾਂਦੇ ਹੋਰ ਟਿਕਾਂ ਦੇ, ਪਤਾ ਨਹੀਂ ਕਿਵੇਂ ਜੇ ਦੇ। ਅਸੀਂ ਉਹ ਚੌਲ ਨਹੀਂ ਬਣਾ ਕੇ ਖੁਸ਼। ਤੇ ਹੁਣ ਆਪਾਂ ਇਹਦੇ 'ਚ ਪਾ ਦਿਆਂਗੇ ਇੱਕ ਡੱਬਾ ਪਾਣੀ ਦਾ। ਚੱਕੋ ਬਈ, ਮਿੰਟਾਂ 'ਚ ਬਣ ਜਾਣੇ ਇਹ, ਮਿੰਟ ਹੱਦ ਤੋਂ ਹੱਦ ਇਹਨਾਂ ਨੂੰ ਲੱਗਣਗੇ ਦਸ ਪੰਦਰਾਂ। ਚੱਕੋ ਜੀ, ਪਲੇਟ ਧੋ ਕੇ ਆਪਾਂ ਉੱਤੇ ਦੇ ਦਈਏ ਇਹਦੇ। ਤੇ ਹੁਣ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਜਦੋਂ ਚੌਲ ਖਾਣ ਲੱਗੇ, ਪਲੇਟਾਂ 'ਚ ਪਾ ਲਏ, ਠੀਕ ਆ। ਇਹ ਤਾਂ ਲੱਗਾ ਪਿਆ ਪੰਗੇ ਲੈਣ ਉੱਥੇ, ਮਗਰ ਮਗਰ ਹੀ ਤੁਰਿਆ ਫਿਰਦਾ, ਮੇਰੇ ਚੌਲ ਬਣ ਗਏ, ਚੌਲ ਬਣ ਗਏ, ਚੌਲ ਬਣ ਗਏ। ਵੀ ਏਡੀ ਛੇਤੀ ਹੁਣ ਕੋਈ ਮਸ਼ੀਨ 'ਚ ਥੋੜ੍ਹਾ ਪਾਏ, ਦਵਾ ਦਵ ਉਬਾਲਾ ਆਇਆ ਤੇ ਬਾਹਰ ਨਿਕਲੇ ਹੋਣਗੇ, ਅਸਕਰ ਬਣਦੇ ਹੀ ਬਣਨੇ। ਤੇ ਇੱਧਰ ਗੰਢੇ ਚੱਕੇ ਨਹੀਂ ਹਜੇ, ਉੱਥੇ ਹੀ ਪਏ ਆ ਜਿੱਥੇ ਮੈਂ ਚੀਰ ਕੇ ਰੱਖ ਗਈ, ਮੈਨੂੰ ਰੱਖਣੇ ਪੈਣੇ ਆ। ਧੁੱਪੇ ਨਾ ਪੈਰ ਪੁੱਤ। ਹਵਾ ਬਹੁਤ ਸੋਹਣੀ ਵਗਦੀ, ਵੈਸੇ ਗਰਮੀ ਹੈ ਨੀ ਗੀ ਤੇ ਉਹ ਮੌਸਮ ਦੂਜਾ ਹੈ ਵੀ ਠੰਡਾ ਹੀ, ਇੰਨੀ ਗਰਮੀ ਨਹੀਂ ਹੈਗੀ ਗੀ ਬਾਹਲੀ। ਤੇ ਕਰ ਭਲਾ ਦੇਵੇ ਰੱਬ, ਇਹਦਾ ਪਤਾ ਕੋਈ ਨਹੀਂ ਕਦੋਂ ਗਰਮੀ ਕਰ ਦਿੰਦਾ। ਵੈਸੇ ਤਾਂ ਠੰਡੀ ਠੰਡੀ ਹਵਾ ਤੁਸੀਂ ਦੇਖ ਹੀ ਸਕਦੇ ਹੋ, ਚੱਲੀ ਜਾਂਦੀ ਹਵਾ। ਇੱਧਰ ਕੱਪੜੇ ਪਾਏ ਹੋਏ ਸੁੱਕਣੇ ਤੇ ਕੱਪੜੇ ਵੀ ਉੱਡੀ ਜਾਂਦੇ ਹਵਾ ਦੇ ਨਾਲ, ਹਵਾ ਸੋਹਣੀ ਵਗਦੀ ਆ। ਤੇ ਵਿਹੜੇ 'ਚ ਛਾਂ ਹੈ ਨਹੀਂ, ਛਾਂ ਨਿੰਮ ਦੀ ਜਾਵੜੀ ਕੋਠੇ ਤੇ ਗਵਾਂਢੀਆਂ ਦੇ, ਨਹੀਂ ਤਾਂ ਅਸੀਂ ਵਿਹੜੇ 'ਚ ਬਹਿ ਜਾਂਦੇ। ਮੈਨੂੰ ਬਹੁਤ ਵਧੀਆ ਲੱਗਦੀ ਇਹ ਹਵਾ, ਬਾਹਰਲੀ ਹਵਾ ਜਿਹੜੀ ਹੁੰਦੀ ਆ। ਤੇ ਅੰਦਰੋਂ ਤਾਂ ਚੱਲ ਗਰਮੈਸ਼ ਹੀ ਹੁੰਦੀ। ਹੁਣ ਪੱਖੇ ਕੂਲਰ, ਪੱਖੇ ਥੱਲੇ ਪੱਖਾ ਤਾਂ ਕੁਛ ਵੀ ਨਹੀਂ ਕਰਦਾ, ਇੰਨੀ ਜ਼ਿਆਦਾ ਗਰਮੀ ਆ ਪੱਖੇ ਥੱਲੇ। ਹੁਣ ਚੌਲ ਬਣਦੇ ਆ, ਫਿਰ ਖਾਂਦੇ ਆ, ਚਾਹ ਵੀ ਬਣਾਵਾਂਗੇ ਨਾਲ ਤੇ ਫਿਰ ਮਿਲਦੇ ਆ ਤੁਹਾਨੂੰ, ਫਿਰ ਮਿਲਦੇ ਆ ਤੁਹਾਨੂੰ ਦੂਜੀ ਵੀਡੀਓ 'ਚ। ਵਿਖਾਉਂਦੇ ਆ ਸ਼ੂਟ ਕੇ ਕੀ ਕਰਦੇ ਆ ਆਪਾਂ, ਕੀ ਖਾਂਦੇ ਆ, ਹੋਰ ਕੀ ਬਣਾਉਂਦੇ ਆ ਨਾਲ। ਚਾਹ ਬਣਾਵਾਂਗੇ, ਵੈਸੇ ਤਾਂ ਦਾਲ ਪਈ ਆ ਮੂੰਗੀ ਦੀ ਦਾਲ, ਮੈਂ ਤਾਂ ਖਾਣੀ ਨੀ ਗੀ। ਅਸੀਂ ਭਾਂਡੇ ਮਾਂਜਣ, ਮੇਰਾ ਚਿੱਤ ਖਿਝੀ ਜਾਂਦਾ ਸੀ ਭਾਂਡੇ ਵੇਖ ਵੇਖ ਕੇ, ਤੇ ਮੈਂ ਕਹਿੰਦਾ ਭਾਂਡੇ ਮਾਂਜ ਹੀ ਲਵਾਂ ਤੇ ਫੇਰ ਹੀ ਚਾਹ ਧਰਾਂਗੇ। ਤੇ ਚੌਲ ਗਏ ਆ ਸਾਡੇ ਬਣ, ਤੇ ਹੁਣ ਆਪਾਂ ਚੌਲ ਪਾ ਕੇ ਭਾਂਡੇ 'ਚ ਤੇ ਚਾਹ ਬਣਾ ਕੇ ਭਾਂਡੇ 'ਚ ਪਾ ਕੇ ਤੇ ਫੇਰ ਤੁਹਾਡੇ ਨਾਲ ਬਲੌਗ ਸ਼ੇਅਰ ਕਰਾਂਗੇ ਹੋਰ ਵੀਡੀਓ। ਤੇ ਇਧਰੋਂ ਪਹਿਲਾਂ ਆਪਾਂ ਘਾਹ ਘੂ ਸਾਰਾ, ਅੱਜ ਮੈਂ ਇਧਰੋਂ ਸਾਰਾ ਘਾਹ ਘੂ ਦੂਜਾ ਨਹੀਂ ਖਿੱਚਤਾ ਹੱਥਾਂ ਨਾਲ, ਕਿਉਂਕਿ ਬਾਹਲਾ ਹੋਇਆ ਪਿਆ ਸੀ। ਇੱਧਰ ਆਵੇ ਨਿੰਮ ਟਾਹਲੀ ਟੂਲੀ ਲਾਈ ਆਪਣੀ ਇੱਧਰ ਸਾਰਾ, ਤੇ ਸਫਾਈ ਵਧੀਆ ਲੱਗਦੀ ਆ, ਕਿਉਂਕਿ ਭੈੜਾ ਲੱਗਦਾ ਹਨਾ ਘਾਹ ਘੂਹ ਜਿਹਾ, ਨਾਲੇ ਕੀੜੇ ਕੰਡੇ ਦੀ ਰੁੱਤ ਅੱਜ ਕੱਲ੍ਹ ਹਨਾ, ਟਾਈਮ ਨਹੀਂ ਹੈਗਾ ਗਾ, ਪਤਾ ਨਹੀਂ ਹੁੰਦਾ ਕੁਛ ਕੀ ਉਹਦਾ ਨਾਮ ਵੜ ਕੇ ਬਹਿ ਜੇ ਵਿੱਚ। ਘਾਹ ਜਿਹਾ ਵਾਹਵਾ ਖੜਾ ਸੀਗਾ ਤੇ ਮੈਂ ਸਾਰਾ ਘਾਹ ਜਿਹਾ ਉਹ ਹੱਥ ਨਾਲ ਖਿੱਚ ਖਿੱਚ ਕੇ ਤੇ ਉਹ ਉੱਥੇ ਸੁੱਟਤਾ। ਮੈਂ ਕਿਹਾ ਆਪੇ ਸੁੱਕ ਜੂਗਾ, ਬਾਅਦ ਵਿੱਚ ਅੱਗ ਉੱਗ ਲਾ ਦਿਆਂਗੇ। ਤੇ ਭਾਂਡੇ ਇੱਧਰ ਮੈਂ ਮਾਂਜੀ ਜਾਂਦੀ ਸੀਗੀ ਤੇ ਭਾਂਡੇ ਮਾਂਜ ਕੇ ਚਾਹ ਬਣਾਵਾਂਗੇ, ਚਾਹ ਬਣਾ ਕੇ ਤੇ ਫੇਰ ਖਾਵਾਂਗੇ ਰੋਟੀ ਪਾਣੀ ਆਪਦਾ। ਤੇ ਓਨਾ ਚਿਰ ਤੁਸੀਂ ਲਓ ਬ੍ਰੇਕ। ਤੇ ਭਾਂਡੇ ਮੈਂ ਮਾਂਜ ਹੀ ਦਿੱਤੇ, ਮੈਂ ਕਹਿੰਦਾ ਵੇਖੀ ਜਾਊ, ਪਾਣੀ ਮੁੱਕ ਜੂ ਤਾਂ ਮੁੱਕ ਜੇ, ਫਿਰ ਹੁਣ ਭਾਂਡੇ ਤਾਂ ਮਾਂਜਣੇ ਹੀ ਆ। ਤੇ ਥੋੜਾ ਥੋੜਾ ਹੀ ਆਉਂਦਾ ਪਾਣੀ, ਤੁਸੀਂ ਦੇਖ ਸਕਦੇ ਆ। ਤੇ ਮੈਂ ਕਿਹਾ ਚੱਲ ਮੈਂ ਭਾਂਡੇ ਮਾਂਜ ਲਾ, ਵੇਖੀ ਜਾਊ ਤੇ ਮੁੱਕ ਜਾ, ਆਥਣੇ ਆ ਹੀ ਜਾਣਾ ਪਾਣੀ ਤਾਂ, ਟੁੱਲੂ ਪੰਪ ਲਾ ਲਾਂਗੇ ਸੂਟ ਕਰਾ ਕੇ ਮੁੰਡੇ ਤੋਂ। ਤੇ ਇੱਕ ਭੈਣ ਨੇ ਇੱਕ ਦਿਨ ਕਮੈਂਟ ਕੀਤਾ ਸੀ, ਭੈਣੇ ਜੇ ਮੇਰਾ ਬਲੌਗ ਦੇਖਦੀ ਆ ਤਾਂ, ਤੇ ਮੈਂ ਐਂ ਭਾਂਡੇ ਮਾਂਜਦੀ ਹੁੰਦੀ, ਉੱਧਰ ਵੀ ਮੈਂ ਦੁਬਾਰੇ ਮਾਂਜ ਲੈਂਦੀ ਹੁੰਦੀ ਸਿੰਕ ਸੁੰਕ, ਤੇ ਘਰੇ ਵੀ ਐਂ ਭਾਂਡੇ ਧੋ ਦਈਦੇ ਆ, ਕਿਉਂਕਿ ਜੂਠੇ ਭਾਂਡੇ ਉਵੇਂ ਨਹੀਂ ਧੋਈਦੇ ਜਿਵੇਂ ਤੁਸੀਂ ਸੋਚਦੇ ਵੀ ਮੈਂ ਜੂਠੇ ਭਾਂਡੇ ਵਿੱਚ ਸਿੱਟੀ ਗਈ ਆਏ ਹਨਾ। ਸਭ ਨੂੰ ਆਉਂਦਾ ਹੁੰਦਾ ਸਫਾਈ ਕਰਨੀ, ਐਡਾ ਕੋਈ ਕਮਲਾ ਨਹੀਂ ਹੁੰਦਾ ਗਾ। ਤੇ ਆਹ ਦੇਖ ਲਓ ਤੁਸੀਂ ਵੀ ਮੈਂ ਭਾਂਡੇ ਕਿਵੇਂ ਧੋਨੀ ਆ, ਬੱਠਲ 'ਚ ਪਾਣੀ ਵਧੀਆ ਗਾ ਤੇ ਆਹ ਪਾਣੀ ਜਿਹੜਾ ਇਹ ਸਾਫ਼ ਨਹੀਂ ਹੈਗਾ, ਤੇ ਮੈਂ ਧੋਈ ਜਾਂਦੀ ਅੱਡ ਭਾਂਡੇ ਤੇ ਧੋ ਕੇ ਤੇ ਫੇਰ ਉਹਦੇ 'ਚ ਸਾਫ਼ ਪਾਣੀ 'ਚੋਂ ਕੱਢਣੇ ਆ ਮੈਂ ਇਹ। ਤੇ ਬਾਕੀ ਮੈਂ ਟੂਟੀ ਥੱਲੇ ਧੋਣੀ ਹੁੰਦੀ ਆ ਭਾਂਡੇ, ਕੇਰਾਂ ਮੈਂ ਐਂ ਧੋ ਕੇ ਵੀ ਟੂਟੀ ਥੱਲੇ ਹੀ ਧੋਣੇ ਆ, ਵੀ ਐਂ ਜੇ ਕੁੱਡਰ ਕੰਮ ਨਹੀਂ ਕਰਦੀ ਮੈਂ, ਠੀਕ ਆ। ਤੇ ਬਾਕੀ ਬਲੌਗ ਨੂੰ ਸਾਰੇ ਪੂਰਾ ਵੇਖਿਓ, ਦੱਸਿਓ ਤੁਹਾਨੂੰ ਵੀ ਕਿੱਦਾਂ ਦਾ ਲੱਗਿਆ ਬਲੌਗ, ਕਿਉਂਕਿ ਜਿਹੜੀਆਂ ਬਾਹਰ ਭੈਣਾਂ ਵਾ ਉਹ ਮੈਨੂੰ ਕਹਿ ਦਿੰਦੀਆਂ ਵੀ ਤੁਸੀਂ ਜਿਹੜਾ ਭਾਂਡੇ ਭੁੰਡੇ ਮਾਂਜਦੇ ਹੁੰਦੇ ਆ ਘਰੇ, ਜੋ ਵੀ ਘਰੇਲੂ ਕੰਮ ਕਰਦੀ ਆ ਭੈਣੇ, ਤੂੰ ਸਾਨੂੰ ਵੀਡੀਓ ਸ਼ੇਅਰ ਕਰਿਆ ਕਰ ਸਾਡੇ ਨਾਲ, ਵੀ ਸਾਨੂੰ ਚੰਗਾ ਲੱਗਦਾ। ਤਾਂ ਕਰਕੇ ਅੱਜ ਆਪਾਂ ਇਹ ਬਲੌਗ ਬਣਾਇਆ ਭੈਣਾਂ ਦੀ ਡਿਮਾਂਡ ਤੇ, ਸਪੈਸ਼ਲੀ ਕਹਿਣ ਤੇ ਉਹਨਾਂ ਦੇ। ਲਓ ਜੀ, ਚੌਲ ਸਾਡੇ ਬਣ ਗਏ ਤੇ ਅਸੀਂ ਪਾ ਲਿਆਂਦੇ ਥਾਲ 'ਚ। ਅਸੀਂ ਥਾਲ 'ਚ ਹੀ ਖਾਂਦੇ ਹੁੰਦੇ ਮਾਂ ਪੁੱਤ। ਤੇ ਇੱਧਰ ਵੇਖ ਚੌਲ, ਜਗਮੀਤ ਲੱਗਾ ਪਿਆ ਹੱਥ ਨਾਲ ਖਾਣੇ, ਕਹਿੰਦਾ ਮੈਂ ਸਕੂਲ 'ਚ ਗਿੱਝਿਆ ਏ। ਤੇ ਇੱਧਰ ਪਾਈ ਪਈ ਆ ਚਾਹ ਕੱਪਾਂ 'ਚ, ਠੀਕ ਆ। ਤੇ ਚਾਹ ਨਾਲ ਚੌਲ ਕੌਣ ਕੌਣ ਖਾਂਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਮੈਂ ਖਾਣਾ।
ਚਾਹ ਇੱਧਰ ਲੱਗਾ ਪਿਆ ਚਾਹ ਪਾ ਕੇ ਚੌਲ ਖਾਣ, ਤੇ ਚੌਲ ਖਾਈ ਜਾਂਦਾ ਹੱਥਾਂ ਦੇ ਕਲੱਚੇ ਤੇ ਕਲੱਚਾ।
ਚਾਹ ਪਾ ਕੇ ਚਾਹ ਖਾਣਾ।
ਤੇ ਮੈਂ ਤਾਂ ਚਮਚੇ ਨਾਲ ਖਾਣੀ, ਮੈਂ ਵੀ ਗਿੱਝ ਗਈ ਸੀ ਚੌਲ ਹੱਥਾਂ ਨਾਲ ਖਾਣ। ਪਤਾ ਮੈਂ ਕੰਮ ਤੇ ਲੱਗੀ ਹੁੰਦੀ ਸੀ ਉੱਥੇ ਸੈਲਰ 'ਚ, ਤੇ ਉੱਥੇ ਭਈਆਂ ਨੇ ਚੌਲ ਬਣਾਉਣੇ, ਬਹੁਤ ਸਫਾਈ ਰੱਖਦੇ ਸੀ। ਵੈਸੇ ਉਹ ਠੇਕੇਦਾਰ ਸੀ, ਉਹ ਭਈਏ ਨਹੀਂ ਸੀਗੇ, ਭਈਏ ਹੋਰ ਹੁੰਦੇ ਆ। ਵੈਸੇ ਸੀ ਤਾਂ ਉਹ ਵੀ ਉੱਧਰ ਦੇ ਹੀ, ਬਿਹਾਰ ਦੇ ਹੀ, ਤੇ ਉਹ ਬਿਹਾਰ ਦੇ ਨਹੀਂ ਸੀਗੇ, ਇੱਧਰ ਪਤਾ ਨਹੀਂ ਕਿੱਥੋਂ ਦੇ ਸੀਗੇ ਉਹ, ਕਹਿੰਦੇ ਸਨ ਭਈਏ ਨਾ ਕਹੋ। ਤੇ ਉਹ ਬਣਾਉਂਦੇ ਹੁੰਦੇ ਸੀ ਚੌਲ ਬਹੁਤ ਸਵਾਦ। ਤੇ ਅਸੀਂ ਉਹਨਾਂ ਨੇ ਕਹਿਣਾ ਚੌਲ ਲੈ ਲਓ ਤੁਸੀਂ, ਚਾਹ ਵੀ ਲੈ ਲਓ ਸਾਥ, ਚੌਲ ਵੀ ਲੈ ਲਓ। ਤੇ ਅਸੀਂ ਚੌਲ ਵੀ ਲੈ ਲੈਣੇ, ਚਾਹ ਵੀ ਲੈ ਲੈਣੀ, ਤੇ ਅਸੀਂ ਚੌਲ ਚਾਹ ਪਾ ਕੇ ਉੱਥੇ ਵੀ ਖਾ ਲਈਦੇ ਸੀ, ਖਾ ਲੈਂਦੇ ਵੈਸੇ ਅਸੀਂ ਤਾਂ ਚੌਲ ਪਾ ਕੇ, ਤੇ ਸਾਗ ਪਾ ਕੇ ਵੀ ਖਾ ਲੈਂਦੇ ਚੌਲ।
ਹਾਂ।
ਹੋਰ ਸਾਗ ਪਾ ਕੇ ਵੀ ਚੌਲ ਖਾ ਲੈਂਦੇ ਅਸੀਂ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਸਾਗ ਪਾ ਕੇ ਕੌਣ ਖਾਂਦਾ ਹੈ?
ਤੇ ਚੌਲ ਤੁਹਾਨੂੰ ਦਿੱਤੇ ਆ ਵਿਖਾ ਵੀ ਆ ਭਾਈ ਚੌਲ ਬਣਾਏ ਆ। ਅਸੀਂ ਕੁੱਕਰ ਵਾਲੇ ਚੌਲ ਨਹੀਂ ਬਣਾਉਂਦੇ, ਸਾਨੂੰ ਚੌਲ ਚੰਗੇ ਨਹੀਂ ਲੱਗਦੇ ਸੀ, ਇਦਾਂ ਦੇ ਬਣਾਉਂਦੇ ਆ।
ਕੋਕੋ ਮੈਨੂੰ ਨਹੀਂ ਪਸੰਦ।
ਚਲੋ ਠੀਕ ਆ ਜੀ, ਬਾਏ ਬਾਏ, ਮਿਲਦੇ ਆ ਕਿਸੇ ਹੋਰ ਬਲੌਗ 'ਚ ਤੁਹਾਨੂੰ।
ਬਾਏ ਜੀ।